ਤੁਹਾਡੇ ਲਈ ਲੈ ਕੇ ਆਈ ਹਾਂ ਵਿਗਿਆਨ ਵਿਸ਼ੇ ਦਾ ਪੰਜਵੇਂ ਪਾਠ ਦਾ ਜੈਵਿਕ ਪ੍ਰਕਿਰਿਆਵਾਂ ਦਾ ਇੱਕ ਖਾਸ ਟੌਪਿਕ, ਜਿਸ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਗੁਲੂਕੋਜ਼ ਦਾ ਵਿਖੰਡਨ ਕਿਵੇਂ ਹੁੰਦਾ। ਤਾਂ ਇਹ ਤੁਹਾਡੀ ਕਿਤਾਬ ਦੇ ਪੇਜ ਨੰਬਰ ਅਠਾਨਵੇਂ ਤੇ ਦਿੱਤਾ ਹੋਇਆ। ਤਾਂ ਇਹ ਆਪਾਂ ਸਮਝਣ ਜਾ ਰਹੇ ਹਾਂ ਕਿ ਗਲੂਕੋਜ਼ ਦਾ ਸਾਡੇ ਸਰੀਰ ਵਿੱਚ ਵਿਖੰਡਨ ਕਿਵੇਂ ਹੁੰਦਾ। ਜੋ ਅਸੀਂ ਭੋਜਨ ਖਾਂਦੇ ਹਾਂ ਤਾਂ ਉਹ ਉਹ ਦਾ ਵਿਖੰਡਨ ਆ ਜਿਹੜਾ ਉਹ ਕਿਸ ਰੂਪ ਵਿੱਚ ਹੁੰਦਾ। ਤਾਂ ਸਾਡੇ ਕੋਲ ਜਦੋਂ ਅਸੀਂ ਭੋਜਨ ਖਾਂਦੇ ਹਾਂ ਤਾਂ ਸਰੀਰ ਵਿੱਚ ਗਲੂਕੋਜ਼ ਜਾਂਦਾ, ਗਲੂਕੋਜ਼ ਦੇ ਰੂਪ ਵਿੱਚ ਭੋਜਨ ਜਾਂਦਾ। ਤਾਂ ਇਹ ਗਲੂਕੋਜ਼ ਸੈੱਲ ਦੇ ਸਾਈਟੋਪਲਾਜ਼ਮ ਵਿੱਚ ਸੈੱਲ ਦੇ ਸਾਈਟੋਪਲਾਜ਼ਮ ਵਿੱਚ ਵਿੱਚ ਵਿਖੰਡਨ ਹੁੰਦਾ। ਇਸ ਗਲੂਕੋਜ਼ ਦਾ ਸੈੱਲ ਦੇ ਸਾਈਟੋਪਲਾਜ਼ਮ ਵਿੱਚ ਵਿਖੰਡਨ ਹੁੰਦਾ, ਜਿਹਨੂੰ ਗਲਾਈਕੋਲਿਸਿਸ ਕਹਿੰਦੇ ਆ। ਇਸ ਪ੍ਰੋਸੈਸ ਨੂੰ ਗਲਾਈਕੋਲਿਸਿਸ ਕਹਿੰਦੇ ਆ। ਇਹ ਗਲਾਈਕੋਲਿਸਿਸ ਆ ਜਿਹੜੀ, ਇਹ ਆਕਸੀਜਨ ਦੀ ਪ੍ਰੈਜ਼ੈਂਸ ਜਾਂ ਆਕਸੀਜਨ ਦੀ ਐਬਸੈਂਸ, ਹੋਂਦ ਜਾਂ ਅਣਹੋਂਦ, ਦੋਨਾਂ ਦੋਨਾਂ ਦੇ ਵਿੱਚ ਹੋ ਸਕਦੀ ਹੈ। ਜੇ ਆਕਸੀਜਨ ਮਿਲੇ ਤਾਂ ਵੀ, ਜੇ ਨਾ ਮਿਲੇ ਤਾਂ ਵੀ। ਤਾਂ ਗਲੂਕੋਜ਼ ਦਾ ਜਿਹੜਾ ਇਹ ਅਣੂ ਆ, ਇਹ ਛੇ ਕਾਰਬਨ ਪਰਮਾਣੂਆਂ ਦਾ ਬਣਿਆ ਹੁੰਦਾ। ਛੇ ਕਾਰਬਨ ਪਰਮਾਣੂਆਂ ਦਾ ਅਣੂ ਹੁੰਦਾ ਇਹ ਗਲੂਕੋਜ਼। ਜਦੋਂ ਇਹਦਾ ਸੈੱਲ ਦੇ ਸਾਈਟੋਪਲਾਜ਼ਮ ਵਿੱਚ ਵਿਖੰਡਨ ਹੁੰਦਾ, ਇਹਦੀ ਗਲਾਈਕੋਲਿਸਿਸ ਹੁੰਦੀ ਆ, ਜਾਂ ਤਾਂ ਆਕਸੀਜਨ ਦੀ ਪ੍ਰੈਜ਼ੈਂਸ ਵਿੱਚ ਜਾਂ ਐਬਸੈਂਸ ਦੇ ਵਿੱਚ, ਤਾਂ ਇਹ ਪਾਇਰੂਵੇਟ ਵਿੱਚ ਵਿਖੰਡਿਤ ਹੁੰਦਾ। ਪਾਇਰੂਵੇਟ ਨਾਂ ਦੇ ਅਣੂ ਵਿੱਚ ਵਿਖੰਡਿਤ ਹੁੰਦਾ। ਇਹ ਪਾਇਰੂਵੇਟ ਨਾਂ ਦਾ ਅਣੂ ਆ ਜਿਹੜਾ, ਇਹ ਤਿੰਨ ਕਾਰਬਨ ਪਰਮਾਣੂਆਂ ਤੋਂ ਬਣਿਆ ਹੁੰਦਾ ਤੇ ਇਹਦੇ ਨਾਲ ਹੀ ਊਰਜਾ ਪੈਦਾ ਹੁੰਦੀ ਹੈ। ਨਾਲ ਹੀ ਇਹਦੇ ਊਰਜਾ ਪੈਦਾ ਹੁੰਦੀ ਆ, ਜਿਹੜੀ ਕਿ ਦੋ ਏ ਟੀ ਪੀ ਹੁੰਦੀ ਹੈ, ਬਹੁਤ ਥੋੜੀ ਮਾਤਰਾ ਵਿੱਚ ਹੁੰਦੀ ਆ। ਫਿਰ ਇਸ ਪਾਇਰੂਵੇਟ ਦਾ ਵਿਖੰਡਨ ਆ ਜਿਹੜਾ ਉਹ ਸ਼ੁਰੂ ਹੁੰਦਾ। ਤਾਂ ਇਹ ਪਾਇਰੂਵੇਟ ਦਾ ਵਿਖੰਡਨ ਸਾਡੇ ਸਰੀਰ ਦੇ ਵਿੱਚ ਤਿੰਨ ਤਰੀਕਿਆਂ ਨਾਲ ਹੁੰਦਾ। ਤਾਂ ਇਹਦਾ ਵਿਖੰਡਨ ਆ ਜਿਹੜਾ ਤਿੰਨ ਤਰੀਕਿਆਂ ਨਾਲ ਸੈੱਲ ਦੇ ਵਿੱਚ ਕਿੱਥੇ ਕਿੱਥੇ ਕਿਵੇਂ ਕਿਵੇਂ ਹੁੰਦਾ, ਤਾਂ ਤਿੰਨੇ ਤਰੀਕੇ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕਰਾਂਗੇ ਕਿ ਖਮੀਰ ਸੈੱਲ ਵਿੱਚ ਖਮੀਰ ਸੈੱਲ ਵਿੱਚ ਖਮੀਰ ਸੈੱਲ ਵਿੱਚ ਕੀ ਹੁੰਦਾ ਕਿ ਪਾਇਰੂਵੇਟ ਦੇ ਵਿਖੰਡਨ ਲਈ ਖਮੀਰਨ ਕਿਰਿਆ ਹੁੰਦੀ ਹੈ। ਕੀ ਹੁੰਦੀ ਆ? ਖਮੀਰਨ ਕਿਰਿਆ। ਖਮੀਰਨ ਕਿਰਿਆ ਜਿਹੜੀ ਇਹ ਆਕਸੀਜਨ ਦੀ ਅਣਹੋਂਦ ਵਿੱਚ ਹੁੰਦੀ ਹੈ, ਆਕਸੀਜਨ ਦੀ ਅਣਹੋਂਦ ਵਿੱਚ। ਜਦੋਂ ਇਹ ਕਿਰਿਆ ਆਕਸੀਜਨ ਦੀ ਵਿਖੰਡਨ ਆਕਸੀਜਨ ਦੀ ਅਣਹੋਂਦ ਵਿੱਚ ਹੋਵੇ ਤਾਂ ਉਸ ਨੂੰ ਅਸੀਂ ਅਣਆਕਸੀ ਸਾਹ ਕਿਰਿਆ ਕਹਿੰਦੇ ਹਾਂ। ਅਣਆਕਸੀ ਸਾਹ ਕਿਰਿਆ ਵਾਪਰਦੀ ਹੈ, ਜਿਸ ਦੌਰਾਨ ਇਥੇਨੋਲ ਪੈਦਾ ਹੁੰਦੀ ਹੈ। ਇਥੇਨੋਲ, ਇਸ ਨੂੰ ਅਸੀਂ ਅਲਕੋਹਲ ਵੀ ਕਹਿ ਦਿੰਦੇ ਹਾਂ। ਇਥੇਨੋਲ, ਇਹ ਇਥੇਨੋਲ ਦੋ ਕਾਰਬਨ ਪਰਮਾਣੂਆਂ ਦੇ ਬਣੀ ਹੁੰਦੀ ਹੈ ਤੇ ਨਾਲ ਹੀ ਇਹਦੇ ਕਾਰਬਨ ਡਾਈਆਕਸਾਈਡ ਗੈਸ ਪੈਦਾ ਹੁੰਦੀ ਹੈ। ਕਾਰਬਨ ਡਾਈਆਕਸਾਈਡ ਗੈਸ ਤੇ ਪਲੱਸ ਥੋੜੀ ਜਿਹੀ ਊਰਜਾ ਪੈਦਾ ਹੁੰਦੀ ਹੈ। ਇਹ ਊਰਜਾ ਜਿਹੜੀ ਉਹ ਦੋ A T P ਹੁੰਦੀ ਹੈ, ਇਹਦੀ ਮਾਤਰਾ ਦੋ A T P ਹੁੰਦੀ ਹੈ। ਇਸ ਤੋਂ ਬਾਅਦ ਵਿੱਚ ਅਸੀਂ ਕਰਾਂਗੇ ਪੇਸ਼ੀ ਸੈੱਲ ਵਿੱਚ। ਇਹ ਖਮੀਰ ਸੈੱਲ ਵਿੱਚ ਸੀ, ਹੁਣ ਅਸੀਂ ਪੇਸ਼ੀ ਸੈੱਲ ਵਿੱਚ ਪਾਇਰੂਵੇਟ ਦਾ ਵਿਖੰਡਨ ਹੈ ਜਿਹੜਾ ਉਹ ਕਰਾਂਗੇ। ਪੇਸ਼ੀ ਸੈੱਲ ਪੇਸ਼ੀ ਸੈੱਲ ਆਮ ਤੌਰ ਤੇ ਆਕਸੀਜਨ ਦੀ ਹੋਂਦ ਵਿੱਚ ਇੱਥੇ ਸਾਹ ਕਿਰਿਆ ਹੁੰਦੀ ਰਹਿੰਦੀ ਆ, ਲੇਕਿਨ ਜਦੋਂ ਬਹੁਤ ਜ਼ਿਆਦਾ ਕਸਰਤ ਕਰਦੇ ਆ ਤਾਂ ਕਸਰਤ ਕਰਨ ਸਮੇਂ ਕਸਰਤ ਕਰਨ ਸਮੇਂ ਬਹੁਤ ਜ਼ਿਆਦਾ ਆਕਸੀਜਨ ਦੀ ਲੋੜ ਹੁੰਦੀ ਆ, ਜੋ ਕਿ ਪੂਰੀ ਨਹੀਂ ਆਉਂਦੀ ਤੇ ਆਕਸੀਜਨ ਦੀ ਕਮੀ ਹੋ ਜਾਂਦੀ ਆ। ਆਕਸੀਜਨ ਦੀ ਕਮੀ ਵਿੱਚ ਪਾਇਰੂਵੇਟ ਦਾ ਵਿਖੰਡਨ ਹੁੰਦਾ ਤਾਂ ਲੈਕਟਿਕ ਐਸਿਡ ਬਣਦਾ। ਕੀ ਬਣਦਾ? Lactic acid. ਇਹ ਲੈਕਟਿਕ ਐਸਿਡ ਹੈ ਜਿਹੜਾ, ਇਹ ਤਿੰਨ ਕਾਰਬਨ ਪਰਮਾਣੂਆਂ ਦਾ ਬਣਿਆ ਹੁੰਦਾ, ਪਲੱਸ ਊਰਜਾ ਪੈਦਾ ਹੁੰਦੀ ਹੈ। ਇਹ ਊਰਜਾ ਵੀ ਬਹੁਤੀ ਜ਼ਿਆਦਾ ਨਹੀਂ, ਦੋ A T P ਹੁੰਦੀ ਹੈ। ਇਸ ਤੋਂ ਬਾਅਦ ਵਿੱਚ ਫਾਈਨਲੀ ਅਸੀਂ ਪਹੁੰਚ ਜਾਂਦੇ ਹਾਂ ਕਿਹੜੇ ਸੈੱਲ ਵਿੱਚ? ਮਾਈਟੋਕੌਂਡਰੀਆ ਵਿੱਚ। ਸੈੱਲ ਦੇ ਨਿਕੜੇ ਆਰਗਨ ਮਾਈਟੋਕੌਂਡਰੀਆ 'ਚ। ਤਾਂ ਇਹ ਸੈੱਲ ਦਾ ਇੱਕ ਨਿਊਕਲੀਓਨ ਹੈਗਾ। ਤਾਂ ਮਾਈਟੋਕੌਂਡਰੀਆ ਜਿਹੜਾ, ਇਸ ਨੂੰ ਅਸੀਂ ਪਾਵਰ ਹਾਊਸ ਜਾਂ ਸੈੱਲ ਦਾ ਸ਼ਕਤੀ ਘਰ ਕਹਿੰਦੇ ਹਾਂ, ਕਿਉਂਕਿ ਸਾਰੀ ਊਰਜਾ ਇੱਥੇ ਪੈਦਾ ਹੁੰਦੀ ਹੈ। ਤਾਂ ਇਹ ਜਿਹੜੇ ਮਾਈਟੋਕੌਂਡਰੀਆ ਦੇ ਵਿੱਚ ਪਾਇਰੂਵੇਟ ਦਾ ਵਿਖੰਡਨ ਆਕਸੀਜਨ ਦੀ ਹੋਂਦ ਵਿੱਚ ਹੁੰਦਾ, ਆਕਸੀਜਨ ਦੀ ਹੋਂਦ ਵਿੱਚ, ਉਹਦੀ ਮੌਜੂਦਗੀ ਵਿੱਚ ਹੁੰਦਾ, ਤਾਂ ਇਸ ਨੂੰ ਆਕਸੀ ਸਾਹ ਕਿਰਿਆ ਕਹਿੰਦੇ ਹਾਂ ਅਸੀਂ। ਆਕਸੀ ਸਾਹ ਕਿਰਿਆ ਵਾਪਰਦੀ ਹੈ, ਜਿਸ ਦੌਰਾਨ ਕਾਰਬਨ ਡਾਈਆਕਸਾਈਡ, ਪਾਣੀ ਤੇ ਬਹੁਤ ਸਾਰੀ ਊਰਜਾ ਪੈਦਾ ਹੁੰਦੀ ਹੈ। ਇਹ ਊਰਜਾ ਜਿਹੜੀ ਇਹ ਅਠੱਤੀ A T P ਹੁੰਦੀ ਹੈ। ਇਹਦਾ ਮਤਲਬ ਕਿ ਪਾਇਰੂਵੇਟ ਦਾ ਪੂਰਨ ਵਿਖੰਡਨ ਮਾਈਟੋਕੌਂਡਰੀਆ 'ਚ ਹੁੰਦਾ, ਜੋ ਕਿ ਸੈੱਲ ਦਾ ਸ਼ਕਤੀ ਘਰ ਹੈ। ਤਾਂ ਇੱਥੇ ਜਿਹੜੀ ਵਿਖੰਡਨ ਹੁੰਦਾ ਹੈ, ਇਸ ਨੂੰ ਕਰੈਬ ਚੱਕਰ ਦੇ ਨਾਂ ਨਾਲ ਜਾਣਿਆ ਜਾਂਦਾ। ਕਰੈਬ ਚੱਕਰ ਵੀ ਇਹਨੂੰ ਕਿਹਾ ਜਾਂਦਾ। ਇਸ ਤਰ੍ਹਾਂ ਅਸੀਂ ਇਹ ਗਲੂਕੋਜ਼ ਦਾ ਜਿਹੜਾ ਵਿਖੰਡਨ ਹੈ ਉਹ ਕੀਤਾ ਤੇ ਇਸ ਤੋਂ ਨੈਕਸਟ ਵੀਡੀਓ ਦੇ ਵਿੱਚ glucose, pyruvate, ethanol, lactic acid, carbon dioxide, ਪਾਣੀ, ਕਾਰਬਨ ਡਾਈਆਕਸਾਈਡ, ਇਹ ਸਭ ਨੂੰ ਫਾਰਮੂਲੇ ਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੀ, ਤਾਂ ਤੁਸੀਂ ਉਹ ਵੀਡੀਓ ਵੀ ਵੇਖਣ ਦੀ ਕੋਸ਼ਿਸ਼ ਕਰਨਾ ਤੇ ਸਮਝਣਾ। Thank you. ਦਸਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ